ਆਹ ਦੇਖੋ ਕੇਲੀ ਕਿਹੜੇ ਲੋਟ ਪੁਲ ਦੇ ਥੱਲੇ।
ਡੇਢ ਫੁੱਟ ਥੱਲੇ ਪੁਲ ਹੈ।
ਇਹ ਪੁਲ ਜਿਹੜਾ ਥੱਲੇ ਤੋਂ ਡੇਢ ਫੁੱਟ ਹੋਰ ਆ ਪੁਲ,
ਪੁਲ ਥੱਲੇ ਆ ਜੀ, ਇਹਦੋਂ ਨੀਚੇ ਆ ਪੁਲ।
ਇਹਦੇ ਥੱਲੇ ਆ ਡੇਢ ਫੁੱਟ।
ਇਦੋਂ ਹਜੇ ਹੋਰ ਨੀਚੇ ਪੁਲ ਹੈਗਾ।
ਹਾਂ, ਪੁਲ ਇਦੋਂ ਸਾਰੇ ਪੁਲ ਤਾਂ ਹੀ ਇੰਨੇ ਹੀ ਆ ਥੱਲੇ ਬਸ।
ਠੀਕ ਆ,
ਸਾਰੀ ਥੱਲੇ ਰੇਕ ਪਈ ਪਈ ਆ, ਨਾਲੇ ਪੁਲ ਉਹਦੇ ਉਹਦੇ ਬਾਵਜੂਦ ਆਹ ਸਮਾਨ ਪਾ ਰਿਹਾ। ਜੇ ਪੁਲ ਉੱਪਰ ਉੱਚਾ ਹੋਵੇ ਕਾਹਨੂੰ ਫਸੇ ਇਹ ਸਮਾਨ, ਫਿਰ ਤਾਂ ਪਾਰ ਲੰਘੀ ਜਾਵੇ ਕੇਲੀ।
ਸਹੀ ਗੱਲ ਹੈ ਜੀ। ਜਿੰਨੀਆਂ ਬੀਂਡਲਾ ਇੰਨਾ ਪੁਲ ਉੱਚਾ ਹੋ ਜੇ, ਪਾਣੀ ਆਪਦੇ ਆਪ ਲੰਘੀ ਜਾਵੇ ਸਿੱਧਾ।
ਹਾਂਜੀ ਹਾਂ, ਬਸ ਬਸ ਇਹ ਉਹਦੇ ਬਾਅਦ ਤੋਂ ਪੁਲ, ਇੱਕ ਤਾਂ ਪੁਲ ਉਦਾਂ ਦਾ ਐ, ਇਹ ਥੱਲੇ ਨੂੰ ਮੁੜਵਾ ਪੁਲ ਥੱਲੇ ਨੂੰ ਐ ਬਣਾਇਆ ਹੋਇਆ, ਹੋਰ ਨੀਚੇ ਹੋਰ ਆ
ਹਾਂ, ਇਦੋਂ ਥੱਲੇ ਦੋ ਫੁੱਟ ਜੇ ਹੋਰ ਆ ਤਿੰਨ।
ਹੋਰ ਆ ਜੀ ਥੱਲੇ।
ਜੀ।
ਠੀਕ, ਫਿਰ ਤਾਂ ਪਾਣੀ ਕਹਿ ਦਈਏ ਵੀ ਉਹ ਲੰਘਦਾ ਹੈਗਾ।
ਬਸ ਪਾਣੀ ਸਾਰਾ ਦੋ ਫੁੱਟ, ਡੇਢ ਫੁੱਟ, ਦੋ ਫੁੱਟ ਪਾਣੀ ਜਾ ਰਿਹਾ ਥੱਲੇ ਦੀ ਬਸ ਸਾਰਾ ਪੁਲ ਹੀ ਨਹੀਂ।
ਠੀਕ ਆ,
ਜੇ ਪੁਲ ਉੱਚਾ ਹੋਵੇ ਫਿਰ ਤਾਂ ਸਮੱਸਿਆ ਹੁੰਦੀ ਆਉਂਦੀ ਨਹੀਂ ਸਾਨੂੰ।
ਸਮੱਸਿਆ ਹੈ ਨਹੀਂ, ਸਹੀ ਗੱਲ ਆ। ਦੋਸਤੋ, ਇਸ ਟਾਈਮ ਪੁਲ ਦੇ ਉੱਤੇ ਖੜਿਆ ਫਤਿਹਗੜ੍ਹ ਛੰਨਾ ਭੈਣੀ ਨੂੰ ਜਿਹੜਾ ਕਾਲੇ ਨੂੰ ਰੋਡ ਜਾਂਦਾ, ਟਰਾਈਡੈਂਟ ਦੇ ਬਿਲਕੁਲ ਨਾਲ ਲੱਗਦਾ ਗਾ ਪੁਲ ਹੈਗਾ, ਜਿਹੜਾ ਕਿ ਪੁਲ ਦੀ ਸਮੱਸਿਆ ਗਈ ਪਿਛਲੇ ਜ਼ਿਮੀਂਦਾਰ ਭਰਾਵਾਂ ਨੂੰ ਵੀ, ਮਤਲਬ ਕਿ ਫਸਲ ਮਰ ਜਾਂਦੀ ਆ ਕੇਲੀ ਦੇ ਨਾਲ ਹੁੰਦੇ, ਹੁਣ ਕੱਢੀ ਜਾਂਦੇ ਆ ਇਹ। ਅੱਜ ਚੌਦਵਾਂ ਪੰਦਰਵਾਂ ਦਿਨ ਹੋ ਗਿਆ ਇਹਨਾਂ ਨੂੰ ਕੇਲੀ ਕੱਢਦੇ ਨੂੰ। ਬਾਕੀ ਇਹਨਾਂ ਦੇ ਦੁੱਖ ਆ ਜਿਹੜਾ ਆਪਾਂ ਸੁਣਦੇ ਆ। ਆਜੋ ਕਰਾਂ ਵੀਡੀਓ ਨੂੰ ਬਈ ਸ਼ੇਅਰ ਕਰ ਦਿਓ, ਬਣੇ ਰਹੋ। ਤੇ ਕਿੰਨਾ ਦਿਨ ਹੋ ਗਿਆ ਬਾਪੂ ਅੱਜ ਤੁਹਾਨੂੰ?
ਅੱਜ ਸਾਨੂੰ ਪੰਦਰਵਾਂ ਸੋਲ੍ਹਵਾਂ ਦਿਨ ਹੋ ਗਿਆ ਜੀ ਕੇਲੀ ਕੱਢਦਿਆਂ ਨੂੰ।
ਠੀਕ ਆ, ਆਹ ਕੇਲੀ ਕੱਢਦੇ ਨੂੰ। ਠੀਕ ਆ, ਕੀ ਸਮੱਸਿਆ ਆ ਰਹੀ ਆ ਹੁਣ ਵੱਧ?
ਇਹ ਸਮੱਸਿਆ ਜਿਹੜਾ ਪੁਲ ਹੈ ਥੱਲੇ, ਇਹ ਦੋ ਫੁੱਟ ਥੱਲੇ ਆ, ਇਹਦੇ ਲਾਮੀ ਪੁਲ ਧਰ ਕੇ ਇਸੇ ਦੀ ਢੂਲਾ ਬਣਾ ਕੇ ਇਹ ਪੁਲ ਬਣਾਇਆ ਹੈ,
ਹਾਂ, ਅੱਛਾ, ਹਾਂ, ਅੱਛਾ। ਤੇ ਪਰ ਪੁਰਾਣੇ ਪੁਲ ਦੇ ਉੱਤੇ ਢੂਲਾ ਹੀ ਬਣਾਦਾ ਉਹਦਾ, ਉੱਤੇ ਨਵਾਂ ਧਰਤਾ, ਥੱਲੜਾ ਪੁਰਾਣਾ ਕੱਢਿਆ ਨਹੀਂ।
ਢੂਲਾ ਹੀ ਬਣਾਤਾ। ਥੱਲਾ ਪੁਰਾਣਾ ਖੜਾ, ਦੇਖ ਲੈਣਾ ਕਿ ਵੀ ਖੜਾ ਕਿ ਨਾ ਖੜਾ।
ਠੀਕ ਹੈ, ਕੋਈ ਪ੍ਰਸ਼ਾਸਨ ਨੂੰ ਨਹੀਂ ਕੋਈ ਉਹ ਦੱਸਿਆ ਵੀ ਬਈ ਸਾਨੂੰ ਸਮੱਸਿਆ ਆ ਰਹੀ ਆ?
ਕੋਈ ਪ੍ਰਸ਼ਾਸਨ ਸਾਡੇ ਕੋਲੇ ਕੋਈ ਨਹੀਂ ਆਇਆ।
ਠੀਕ ਹੈ,
ਇੱਥੇ ਆਇਆ ਤੇ ਕੱਲ ਬਿਲਟ ਜੀ ਲਾ ਕੇ ਫੋਟੋ ਖਿੱਚ ਕੇ ਲੈ ਗਿਆ।
ਠੀਕ ਹੈ, ਮੁੜ ਕੇ ਕੋਈ ਨਹੀਂ ਆ ਰਿਹਾ।
ਸਾਡੇ ਮੁੜ ਕੇ ਕੋਈ ਨਹੀਂ ਆ ਰਿਹਾ। ਸਾਡੇ ਦੋ ਸੌ ਕਿੱਲੇ ਦਾ ਪਾਣੀ ਸਾਰਾ ਇਹਦੇ ਪੁਲ ਕੋਲ ਹੀ, ਆਹ ਪੁਲ ਕੋਲੋਂ ਹੀ ਨਿਕਲੀ ਜਾਂਦਾ ਆਹ ਸਾਹਮਣੇ, ਆਹ ਸਾਹਮਣੇ ਨਿਕਲਦਾ, ਆਹ ਕੇਲੀ ਆ ਕੇ ਲੱਗ ਜਾਂਦਾ।
ਹਾਂ, ਆ ਪਿਛਲੇ ਬਾਣਾ 'ਚ ਪਈ ਜਾਂਦਾ ਗਾ। ਠੀਕ ਆ, ਇਧਰ ਆ ਕੇਲੀ ਆ ਕੇ ਲੱਗ ਜਾਂਦੀ ਆ।
ਸੋਲ੍ਹਵਾਂ ਸਤਾਰਵਾਂ ਦਿਨ ਹੋ ਗਿਆ ਸਾਨੂੰ ਇੱਥੇ ਖੜਿਆਂ ਨੂੰ, ਤਿੰਨ ਘਰਾਂ ਨੂੰ।
ਠੀਕ ਆ, ਤਿੰਨ ਘਰਾਂ ਨੂੰ ਸਮੱਸਿਆ ਇਧਰ ਤੁਹਾਨੂੰ ਦੋ ਦੋ ਤਿੰਨ ਘਰਾਂ ਨੂੰ ਵੱਧ ਆ ਗਈ।
ਹਾਂ, ਸਾਨੂੰ ਵਾਧਾ ਜਦੋਂ ਸਾਡਾ ਡੁੱਬਦੇ ਨੇ ਬੋਰ, ਸਾਡੇ ਬੋਰ ਸਾਡੇ ਡੁੱਬ ਗਏ।
ਸਹੀ ਗੱਲ ਆ। ਤੇ ਹੁਣ ਤੁਹਾਡਾ ਬਈ ਹੱਲ ਇਹ ਆ ਵੀ ਜਿਹੜਾ ਪੁਲ ਆ ਉੱਚਾ ਚੱਕ ਕੇ ਬਣਾਇਆ ਜਾਵੇ।
ਇਹ ਉੱਚਾ ਚੱਕ ਕੇ ਬਣਾਇਆ ਜਾਵੇ। ਦੋ ਤਿੰਨ ਸਾਲ ਅਸੀਂ ਪਹਿਲਾਂ ਮਾਰੇ ਇਸੇ ਪੁਲ ਨੇ, ਇਹੀ ਪੁਲ ਸਾਨੂੰ ਹੁਣ ਮਾਰੇ ਕਰੇ।
ਹਾਂ, ਤੇਈ ਚ ਜਦੋਂ ਉਦੋਂ ਪਾਣੀ ਆਇਆ ਉਦੋਂ ਵੀ ਇਹਨਾਂ ਨੇ ਉਹ ਕਰਿਆ।
ਹਾਂ, ਉਦੋਂ ਵੀ ਇਹੀ ਹਾਲਤ ਸੀ।
ਠੀਕ ਆ, ਹੁਣ ਨਹਿਰ ਵਾਂਗੂ ਚੱਲੀ ਜਾਂਦਾ ਫੁੱਲ ਹੈ ਨਾ ਜਮਾਂ ਕਿਨਾਰੇ ਤੇ।
ਫੁੱਲ ਚੱਲੀ ਜਾਂਦਾ। ਸਾਡੀਆਂ ਆਹ ਕੋਠੀਆਂ ਡਿੱਗ ਵੀ ਪਈਆਂ, ਉਹ ਡੇਕਾਂ 'ਚ ਕੋਠੀ ਦੀਂਦੀ ਨਹੀਂ, ਉਹ ਕੋਠਾ ਡਿੱਗ ਪਿਆ ਕੱਲ੍ਹ।
ਠੀਕ ਆ, ਓਕੇ। ਆ ਪਾਣੀ ਚੜ ਕੇ ਨਾਲੇ ਦਾ।
ਆਹ ਪਾਣੀ ਚੜ੍ਹ ਕੇ ਆ ਮੇਰੇ ਡਿੱਗਣ ਵਾਲੇ ਨੇ, ਆਹ ਟਾਵਰ ਕੋਲੇ ਨੇ,
ਬੋਰਾਂ 'ਚ ਪਾਣੀ ਪੈ ਗਿਆ, ਬੋਰਾਂ ਦਾ ਵੀ ਦੱਸ, ਬੋਰਾਂ 'ਚ ਪਾਣੀ
ਠੀਕ ਆ, ਟਾਵਰ ਦੇ ਨਾਲ।
ਆਹ ਮੇਰੇ ਡਿੱਗਣ, ਹਾਂ ਆਹ ਟਾਵਰ ਦੇ ਨਾਲ ਜਿਹਦਾ ਖੰਭਾ, ਉਹ ਮੇਰੇ ਵੀ ਦੋਨੇ ਬੋਰ ਬਹਿ ਗਏ, ਦੋਨੇ ਬੋਰਾਂ 'ਚ ਪਾਣੀ ਪੈ ਗਿਆ।
ਠੀਕ ਆ, ਹਾਂ, ਠੀਕ ਆ, ਦੋਨੇ ਬੋਰਾਂ 'ਚ ਪਾਣੀ ਪੈ ਗਿਆ।
ਦੇਖ ਸਕਦੇ ਨੇ ਦੋ ਦੋ ਫੁੱਟ ਥੱਲੇ ਵਗ ਗਿਆ।
ਠੀਕ ਆ, ਤੇ ਪਿੰਡ ਆਪਣਾ ਫਤਿਹਗੜ੍ਹ ਛੰਨਾ ਹੈ ਨਾ, ਤੇ ਮੇਨ ਪੁਲ ਆ ਮਿੱਤਰੋ ਕਰੀਏ ਅਠਾਰਾਂ ਫੁੱਟੇ ਰੋਡ ਵਾਲਾ।
ਹਾਂ, ਫਤਿਹਗੜ੍ਹ ਛੰਨਾ ਜੀ ਮੇਨ ਪੁਲ।
ਆਈ ਉਹਦੇ ਲਵੇ ਆਈ ਵਾਲ
ਤੇ ਇਹ ਤੁਸੀਂ ਕਿਵੇਂ ਦੱਸਦੇ ਵੀ ਵਿਚਾਲੇ ਆਹ ਪੁਲ ਤਾਂ ਉਹੀ ਰਹਿ ਗਿਆ ਨਾ ਇੱਥੋਂ?
ਇਹ ਅਸੀਂ ਪੁਲ ਬਣਾਉਣ ਵਾਲਿਆਂ ਨੂੰ ਜੀ ਉਦੋਂ ਕਹੇ ਹਟੇ ਵੀ ਆ ਤੁਸੀਂ ਢੂਲਾ ਬੰਨੀ ਜਾਂਦੇ ਆ, ਥੱਲੇ ਵਾਲਾ ਪੁਲ ਪੱਟੋ, ਇੱਥੋਂ ਦੀ ਪਾਣੀ ਅੱਗੇ ਪਾਈਪ ਪਾਏ ਹੁੰਦੇ ਤੇ ਪੱਥਰ ਦੇ, ਇਹ ਪਾਈਪਾਂ ਵਾਲਾ ਨਾ ਉਹ ਪੁਲ ਤਾਂ ਇਸੇ ਵਰਗਾ ਹੀ ਆ, ਪਰ ਇਹਦੇ ਢੂਲਾ ਬਣਾ ਕੇ ਪੁਲ ਬੰਨਤਾ।
ਹਾਂ, ਇਹ ਪਾਈਪਾਂ ਵਾਲਾ ਪੁਲ ਆ ਉਹ। ਹਾਂ,
ਪਹਿਲਾਂ ਬਣਾਇਆ ਹੋਇਆ, ਪਹਿਲਾਂ ਪਹਿਲਾਂ
ਥ ਥੱਲੜਲਾ ਪੁਲ ਥੱਲੀ ਨੱਪਤਾ, ਉੱਤੇ ਨਵਾਂ ਬਣਾਤਾ।
ਨਵਾਂ ਬਣਾਤਾ ਚਾਰ ਚਾਰ ਫੁੱਟ।
ਠੀਕ ਆ,
ਇਹ ਕੇਲੀ ਇਹਦੇ ਵਿੱਚ ਫਸਦੀ ਆ। ਸਾਡੀ ਇਹੀ ਸਮੱਸਿਆ ਸਾਨੂੰ ਇਦੋਂ ਤਿੰਨ ਸਾਲ ਪਹਿਲਾਂ ਇਹੀ ਹਾਲ ਸਾਡੇ ਨਾਲ ਪਹਿਲਾਂ ਹੋਇਆ, ਹੁਣ ਫੇਰ।
ਠੀਕ ਆ। ਹਾਂ, ਠੀਕ ਆ।
ਹਾਂ,
ਤੇ ਲੈ ਮਿੱਤਰੋ, ਆਹ ਦੇਖੋ ਕੇਲੀ ਹੁਣ ਇਹ ਲੱਗੇ ਪਿਆ ਤੇ ਚੌਦਵਾਂ ਦਿਨ ਹੋ ਗਿਆ ਤੁਹਾਨੂੰ ਇਹ ਕੇਲੀ ਕੱਢਦਿਆਂ ਨੂੰ।
ਸਾਨੂੰ ਚੌਦਵਾਂ ਪੰਦਰਵਾਂ ਦਿਨ ਹੋ ਗਿਆ, ਰੋਟੀਆਂ ਵੀ ਟੋਕਰੀ 'ਚ ਪਈਆਂ, ਪਿੰਡ ਲੈਣ ਜਾਂਦੇ ਨਹੀਂ, ਉਹ ਪਈਆਂ ਸਾਈਕਲ ਤੇ,
ਪੰਦਰਾਂ ਇਹ ਆਪ ਹੀ ਕੱਢਦੇ ਆ।
ਇੱਥੇ ਹੀ ਦਿਨ ਰਾਤ ਲੰਘਦਾ ਗਾ।
ਦਿਨ ਰਾਤ ਇੱਥੇ ਹੀ ਲੰਘਦਾ।
ਤੇ ਪਰਸੋਂ ਵਾਲਾ ਨਾਲਾ ਮਾੜਾ ਜਿਹਾ ਘਟਿਆ ਸੀ, ਕੱਲ ਫੇਰ ਵਧ ਗਿਆ ਮੀਂਹ ਪੈਣ ਹਨਾ।
ਕੱਲ ਫੇਰ ਵੱਧ ਗਿਆ,
ਹੁਣ ਦਿਨ ਰਾਤ ਮੀਂਹ ਫੇਰ ਚੱਲੀ ਜਾਂਦਾ ਗਾ।
ਦਿਨ ਰਾਤ ਮੀਂਹ ਫੇਰ ਚੱਲੀ ਜਾਂਦਾ, ਚਾਰ ਫੁੱਟ ਪਾਣੀ ਸਾਡੇ ਝੋਨੇ 'ਚ ਖੜਾ।
ਠੀਕ ਆ ਜੀ। ਤੇ ਮਿੱਤਰੋ ਉਹ ਦੇਖ ਸਕਦੇ ਤੁਸੀਂ ਨਾਲੇ ਦੀਆਂ ਜਿਹੜੀਆਂ ਬੀਂਡਲਾਂ ਨੇ, ਉਹਦੇ ਉੱਤੋਂ ਦੀ ਟਪ ਟਪ ਪਾਣੀ ਝੋਨੇ ਦੇ ਵਿੱਚ ਜਾਂਦਾ। ਬਾਪੂ ਕਹਿੰਦਾ ਵੀ ਉਹ ਬੋਰ ਬਹਿ ਗਿਆ, ਕੋਠੀ ਡਿੱਗ ਪਈ ਉਧਰੋਂ। ਤੇ ਜਿਹੜਾ ਹੱਲ ਆ ਪੁਲ ਦਾ ਇਹ ਕਰਿਆ ਜਾਵੇ, ਨਹੀਂ ਕਹਿੰਦੇ ਮਜ- ਪੱਟਣ ਨੂੰ ਮਜਬੂਰ ਹੋਣਾ ਪਊ ਨਾ, ਬੰਦ ਕਰਨਾ ਪਊ ਰੋਡ ਫਿਰ।
ਅਸੀਂ ਤਾਂ ਜੀ ਸਾਈਡ ਪੱਟਾਂਗੇ ਇਹਦੀ, ਜੇਸੀਬੀ ਲਿਆ ਕੇ ਸਾਡੇ ਨਾਲ ਜੋ ਮਰਜ਼ੀ ਕਰ ਲੈ ਜਿਹਨੇ ਕੁਛ ਕਰਨਾ ਹੋਇਆ।
ਠੀਕ ਆ। ਪ੍ਰਸ਼ਾਸਨ ਨੂੰ ਕੋਈ ਚਿੱਠੀ ਵਗੈਰਾ ਨਹੀਂ ਲਿਖੀ?
ਸਾਡੇ ਕੋਲੇ ਡੱਕਾ ਨਹੀਂ ਆਇਆ, ਇੱਕ ਆਇਆ ਤੇ ਲੰਡੀ ਜੀ ਗੱਡੀ ਲੈ ਕੇ,
ਅਸੀਂ ਜਾ ਕੇ ਆਏ ਬਾਈ, ਪਿਛਲੀ ਵਾਰ ਜਾ ਕੇ ਆਏ ਉਦੋਂ।
ਹਾਂ,
ਉਹ ਇੱਥੋਂ ਫੋਟੋ ਖਿੱਚ ਕੇ ਲੈ ਗਿਆ, ਪਤਾ ਨਹੀਂ ਕੌਣ ਤੀ ਉਹ, ਪਤਾ ਨਹੀਂ ਪੁਲ ਵਾਲਾ ਤੀ, ਪਤਾ ਨਹੀਂ ਨਾਲੇ ਵਾਲਾ ਤੀ,
ਠੀਕ ਆ। ਹਾਂ, ਆਹ ਹੁਣ ਟਰਾਈਡੈਂਟ ਵਾਲਾ ਵੀ ਇੱਥੋਂ ਐਸੇ ਪੁਲ ਉੱਤੋਂ ਦੀ ਲੰਘਦਾ ਹੈਗਾ।
ਇਹੀ ਲੰਘਦਾ। ਸਾਨੂੰ ਤਾਂ ਇਹੀ ਮਦਦ ਨੇ ਮਸ਼ੀਨ ਨਾਲ,
ਹਾਂਜੀ ਹਾਂ, ਆਈ ਆਈ ਵਾਲੇ ਉਹ ਇੱਥੋਂ ਦੀ ਜਾਂਦੇ ਆ,
ਹਾਂ
ਇਹਨਾਂ ਨੇ ਚਾਰ ਪੰਜ ਵਾਰੀ ਮਸ਼ੀਨ ਲਿਆ ਕੇ ਜੇਸੀਬੀ ਨਾਲ ਆ ਸਾਡੀ ਬੱਲ ਇਹ ਕੱਢ ਕੇ ਗਏ ਨੇ, ਸਾਡੇ ਤਾਂ ਇਹੀ ਰਿਸ਼ਤੇਦਾਰ ਨੇ ਟਰਾਈਡੈਂਟ ਵਾਲੇ।
ਹਾਂ, ਠੀਕ ਜੀ। ਟਰਾਈਡੈਂਟ ਵਾਲੇ, ਆਈ ਓ
ਆਈ ਵਾਲੇ ਆਏ।
ਹਾਂ, ਆਈ ਐਲ ਵਾਲੇ,
ਐਲ ਵਾਲੇ, ਆਈ ਓ ਐਲ ਵਾਲੇ।
ਮੈਂ ਮਹਿਕਮੇ ਵੱਲੋਂ ਸਾਨੂੰ ਕੋਈ
ਹਾਂ,
ਹਾਂ,
ਕੁਛ ਵੀ,
ਦਿੱਕਤ ਨਹੀਂ।
ਠੀਕ ਆ।
ਅਸੀਂ ਮਹਿਕਮੇ ਵੱਲੋਂ ਫੋਨ ਲਾਇਆ ਬਾਈ ਉਹਦੇ, ਸਾਨੂੰ ਕਹਿੰਦੇ ਵੀ ਨਾਲ ਤਾਂ ਜੇਸੀਬੀ ਆਉਂਦੀ ਆ, ਐਕਸ਼ਨ ਐਕਸ਼ਨ ਸਾਹਿਬ ਤਾਂ ਤਾਂ- ਤਾਂ ਬਰਨਾਲੇ ਨਾਲ ਤਾਂ ਜੇਸੀਬੀ ਉਹਦਾ, ਕਹਿੰਦੇ ਨਾਲੇ ਇਹ ਬੰਦੇ ਭੇਜ ਰਹੇ ਆ।
ਹਾਂ ਹਾਂ ਹਾਂ, ਠੀਕ ਆ।
ਅਸੀਂ ਅਸੀਂ ਘੱਟੋ ਘੱਟ ਬਹੁਤ ਜ਼ਿਆਦਾ ਫੋਨ ਲਏ, ਸਾਡੇ ਕੋਲੇ ਕਿਸੇ ਬੰਦੇ ਨਾ ਸਾਡੇ ਕੋਲੇ ਜੇਸੀਬੀ ਆਈ ਆ, ਨਾ ਸਾਡੇ ਕੋਲੇ ਕੋਈ ਮਹਿਕਮੇ ਦਾ ਬੰਦਾ ਆਇਆ।
ਹਾਂ, ਠੀਕ ਆ।
ਆਏ ਨੇ ਤੇ ਫੋਨ ਖਿੱਚ ਕੇ ਗਾਹਾਂ ਲੰਘ ਜਾਂਦੇ ਨੇ ਬਸ। ਕਿਸੇ ਨੇ ਸਾਡੀ ਕੋਈ ਸਾਰ ਨਹੀਂ, ਬਸ ਫੋਟੋ ਦਿਖਾਵਾ ਵੀ ਜਾਏ ਉੱਥੇ ਪਹੁੰਚੇ, ਬਸ ਆ ਦਿਖਾ ਕੇ ਗਾਹਾਂ ਲੰਘ ਜਾਂਦੇ।
ਵਾ ਫੋਟੋਆਂ ਦਿਖਾਵਾਗਾ। ਹੂੰ, ਠੀਕ ਆ,
ਅਸੀਂ ਸਾਨੂੰ ਪੰਦ- ਅਸੀਂ ਆਪਦੇ ਆਪ ਕੇਲੀ ਕੱਢ ਰਹੇ ਆ ਥੱਲੇ ਆ ਪੁਲ ਦੇ।
ਠੀਕ ਆ।
ਸਾਡੇ ਨਾਲ ਕੱਲ ਸਾਨੂੰ ਤਿੰਨ ਬੰਦੇ ਨਰੇਗਾ ਦੇ, ਨਰੇਗਾ ਤੁਹਾਨੂੰ ਪਤਾ ਬੰਦ ਹੀ ਆ, ਸਰਕਾਰ ਨੇ ਬੰਦ ਹੀ ਕਰਤੀ।
ਹਾਂ, ਨਰੇਗਾ ਦਾ ਬੰਦ ਆ। ਨਰੇਗਾ ਵਾਲੇ ਵੀ ਕੀ ਕਰਨਗੇ ਇੰਨੇ ਪਾਣੀ ਮੂਰੇ?
ਉਹ ਆਪ ਜੀ ਭਾਈਚਾਰੇ ਨੇ ਸਾਡੇ ਨਾਲ ਕਢਵਾਤੀ ਵਿਚਾਰੇ ਨੇ ਆ ਕੇ।
ਹਾਂ, ਇਹਦਾ ਵੀ ਪੁਲ ਉੱਚਾ ਹੋਵੇ, ਪਤਲੇ ਪਿੱਲਰ ਲੱਗੇ ਹੁਣ, ਲੰਘ ਹੀ ਜਾਵੇ ਕਿੰਨੀ ਆਪਦੇ ਆਪ ਪੁਲ ਦੀ ਆ।
ਹਾਂਜੀ ਹਾਂ, ਬਸ ਇਹਦੀ ਸਮੱਸਿਆ ਸਾਨੂੰ ਆ ਵੱਡੀ ਆ ਪੁਲ ਦੀ ਆ। ਪਿਛਲੀ ਵਾਰ ਵੀ ਅਸੀਂ ਉਦੋਂ ਤੇਈ ਚ ਅਸੀਂ ਮਹਿਕਮੇ ਕੋਲੇ ਜਾ ਕੇ ਆਏ, ਕਹਿੰਦੇ ਸਾਨੂੰ, ਕਹਿੰਦੇ ਵੀ ਅਸੀਂ ਹੱਲ ਕਰਾਂਗੇ, ਪਰ ਉਹਦੇ ਬਾਵਜੂਦ ਸਾਡਾ ਕੋਈ ਹੱਲ ਨਹੀਂ ਹੋਇਆ।
ਹਾਂ, ਠੀਕ ਆ। ਆਹ ਦੇਖੋ ਮਿੱਤਰੋ, ਕੇਲੀ ਹੋ ਉੱਥੋਂ ਲੈ ਕੇ ਆਹ ਲਾਈ ਪਈ ਕੇਲੀ, ਇੱਧਰ ਪੁਲ ਦੇ ਉੱਤੇ ਪਈ ਹੈ ਨਾ, ਆਹ ਪਈ ਚਾਰ ਸਵੇਰੇ ਇੱਧਰ ਕੇਲੀ ਵੀ ਕੇਲੀ ਪਈ ਆ। ਹੁਣ ਡਾਂਗਾ ਲੈ ਕੇ ਆ ਬਣਾਏ ਹੋਏ ਨੇ ਹਨਾ ਲੰਬੇ।
ਹਾਂਜੀ ਹਾਂ ਬਾਈ, ਉਹ ਢੇਰ ਲਾਏ ਪੈਣੇ ਚਾਰੇ ਪਾਸੇ ਕੱਢ ਕੱਢ ਸਾਡੇ ਇੱਥੋਂ।
ਠੀਕ ਆ, ਇਧਰੋਂ ਕਰਾਹ ਨਾ ਖਿੱਚਦੇ ਉਧਰ।
ਹਾਂ, ਇੱਥੋਂ ਖਿੱਚ ਕੇ ਉਧਰ ਕਰਨੀ ਪੈਂਦੀ ਸਾਨੂੰ।
ਠੀਕ ਆ, ਨਹੀਂ ਫਿਰ ਰਾਹ ਬੰਦ ਹੁੰਦਾ।
ਆਈ ਐਲ ਵਾਲਾ ਸਾਡੀ ਬਹੁਤ ਮਦਦ ਕਰੀ ਆ, ਨਾਲੇ ਕੋਈ ਇਹਨਾਂ ਦਾ ਕੋਈ ਬਾ- ਇੱਥੇ ਕੋਈ ਕੋਈ ਉਹ ਨਹੀਂ ਆ, ਉਹਦੇ ਮੱਥੇ ਆਪਦਾ ਕੁਝ ਮਰਜ਼ੀ ਕਰਨਾ।
ਓਕੇ। ਹਾਂ,
ਇੱਕ ਰਿੰਗ ਤੇ ਸਾਡੇ ਬੰਦੇ ਇੱਥੇ ਪਹੁੰਚ ਰਹੇ ਨੇ। ਜਿਹੜਾ ਮਹਿਕਮੇ ਦਾ ਕੰਮ ਸੀ, ਕੰਮ ਅੱਜ ਆਈ ਐਲ ਵਾਲੇ ਕਰ ਰਹੇ ਨੇ ਸਾਡਾ।
ਠੀਕ ਆ। ਹਾਂ, ਠੀਕ ਆ।
ਇਹ ਸਾਨੂੰ ਤਾਂ ਇਹ ਇਹ ਇਹਨਾਂ ਦਾ ਬਹੁਤ ਧੰਨਵਾਦ ਕਰਨਾ ਜੀ ਗੱਲ।
ਵੀ ਮਤਲਬ ਹੁਣ ਇਹ ਆ ਵੀ ਆਪਣਾ ਸਮੱਸਿਆ ਇਹ ਆ ਵੀ ਪੁਲ ਜਿਹੜਾ ਡਰੇਨ ਦਾ ਇਹ ਪੁਲ ਉੱਚਾ ਬਣ ਜੇ ਦੁਬਾਰੇ।
ਸਾਡੀ ਵੱਡੀ ਸਮੱਸਿਆ ਪੁਲ ਦੀ ਆ ਜੀ, ਬਸ ਇਹ ਸਾਡੀ ਵੱਡੀ ਸਮੱਸਿਆ ਪੁਲ ਦੀ ਆ। ਇਹਦੇ ਬਾਵਜੂਦ ਸਾਡੀਆਂ ਫਸਲਾਂ ਮਰਦੀਆਂ ਨੇ।
ਠੀਕ ਹੈ, ਠੀਕ ਹੈ। ਲੈ ਮਿੱਤਰੋ, ਜਿਹੜੀ ਫਸਲਾਂ ਦੋ ਢਾਈ ਸੌ ਕਿੱਲਾ ਜਿਹੜਾ ਆ ਪਿਛਲੀ ਸਾਈਡ ਸਾਰਾ ਇਹ ਸਾਰਾ ਇਹਨੀ ਮਾਰ ਹੇਠ ਆਉਂਦਾ ਗਾ ਨਾ।
ਤੇਜ਼ ਵੀ ਤੁਸੀਂ ਦੇਖ। ਹਾਂਜੀ ਹਾਂਜੀ, ਡਰੇਨ ਦੀ ਮਾਰ ਰਹੀ ਆ, ਡਰੇਨ ਮਾਰ ਰਹੀ ਆ ਸਾਨੂੰ।
ਠੀਕ ਆ। ਤੇ ਬਾਕੀ ਮਿੱਤਰੋ
ਇਹ ਮਰਾ ਇਹ ਤੋਂ ਤੀਜਾ ਖੰਭਾ ਹਾਲੇ, ਡੇ- ਡੇਢ ਫੁੱਟ।
ਆਹ ਦੇਖੋ ਕੇਲੀ ਕਿਹੜੇ ਲੋਟ ਪੁਲ ਦੇ।
ਥੱਲੇ ਪੁਲ
ਇਹ ਪੁਲ ਜਿਹੜਾ ਥੱਲੇ ਤੋਂ ਡੇਢ ਫੁੱਟ ਹੋਰ ਆ ਪੁਲ,
ਪੁਲ ਥੱਲੇ ਆ ਜੀ, ਇਹਦੋਂ ਨੀਚੇ ਆ ਪੁਲ।
ਇਹਦੇ ਥੱਲੇ ਆ ਡੇਢ ਫੁੱਟ।
ਇਦੋਂ ਹਜੇ ਹੋਰ ਨੀਚੇ ਪੁਲ ਹੈਗਾ।
ਹਾਂ, ਪੁਲ ਇਦੋਂ ਸਾਰੇ ਪੁਲ ਤਾਂ ਹੀ ਇੰਨੇ ਹੀ ਆ ਥੱਲੇ ਬਸ।
ਠੀਕ ਹੈ,
ਸਾਰੀ ਥੱਲੇ ਰੇਕ ਪਈ ਵੀ ਆ, ਨਾਲੇ ਪੁਲ ਉਹਦੇ ਉਹਦੇ ਬਾਵਜੂਦ ਆਹ ਸਮਾਨ ਪਾ ਰਿਹਾ। ਜੇ ਪੁਲ ਉੱਪਰ ਹੋਵੇ, ਉੱਚਾ ਹੋਵੇ, ਕਾਹਨੂੰ ਫਸੇ ਇਹ ਸਮਾਨ? ਫਿਰ ਤਾਂ ਪਾਰ ਲੰਘੀ ਜਾਵੇ ਕੇਲੀ।
ਸਹੀ ਗੱਲ ਹੈ ਜੀ। ਜਿੰਨੀ ਆ ਵਿੰਡਲਾ ਇੰਨਾ ਪੁਲ ਉੱਚਾ ਹੋ ਜੇ, ਪਾਣੀ ਆਪਦੇ ਆਪ ਲੰਘੀ ਜਾਵੇ ਸਿੱਧਾ।
ਹਾਂਜੀ ਹਾਂ, ਬਸ ਬਸ ਇਹ ਉਹਦੇ ਬਾਅਦ ਤੋਂ ਪੁਲ, ਇੱਕ ਤਾਂ ਪੁਲ ਉਦਾਂ ਦਾ ਐ, ਇਹ ਥੱਲੇ ਨੂੰ ਮੁੜਵਾ ਪੁਲ ਥੱਲੇ ਨੂੰ ਐ ਬਣਾਇਆ ਹੋਇਆ, ਹੋਰ ਨੀਚੇ ਹੋਰ ਆ
ਹਾਂ, ਇਹ ਤੋਂ ਥੱਲੇ ਦੋ ਫੁੱਟ ਜੇ ਹੋਰ ਆ ਤਿੰਨ।
ਹੋਰ ਆ ਜੀ ਥੱਲੇ।
ਜੀ ਇਹ।
ਠੀਕ, ਫਿਰ ਤਾਂ ਪਾਣੀ ਕਹਿ ਦਈਏ ਵੀ ਉਹ ਲੰਘਦਾ ਹੈਗਾ।
ਬਸ ਪਾਣੀ ਸਾਰਾ ਦੋ ਫੁੱਟ, ਡੇਢ ਫੁੱਟ, ਦੋ ਫੁੱਟ ਪਾਣੀ ਜਾ ਰਿਹਾ ਥੱਲੇ ਦੀ ਬਸ ਸਾਰਾ।
ਠੀਕ ਆ,
ਪੁਲ ਹੀ ਨਹੀਂ, ਜੇ ਪੁਲ ਉੱਚਾ ਹੋਵੇ ਫਿਰ ਤਾਂ ਸਮੱਸਿਆ ਹੁੰਦੀ ਆਉਂਦੀ ਨਹੀਂ ਸਾਨੂੰ।
ਸਮੱਸਿਆ ਹੈ ਨਹੀਂ, ਸਹੀ ਗੱਲ ਆ।
ਇਹਦੇ ਕਾਰਨ ਸਾਨੂੰ ਸਮੱਸਿਆ ਆ ਰਹੀ ਆ, ਇਹਦਾ ਹੱਲ ਹੋਣਾ ਚਾਹੀਦਾ ਸਾਡੇ ਤਾਂ ਪ੍ਰਸ਼ਾਸਨ ਚੱਲੇ ਮਹਿਕਮੇ ਥੱਲੇ।
ਓਕੇ
ਬੇਨਤੀ ਇਹੀ ਹੈ ਸਰਕਾਰ ਨੂੰ ਵੀ ਸਾਡਾ ਇਹ ਹੱਲ ਕਰ।
ਲੈ ਮਿੱਤਰੋ, ਵੀਡੀਓ ਨੂੰ ਬਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਇਹ ਸਮੱਸਿਆ ਰਿਹਾ, ਦੇਖੋ ਕੇਲੀ ਚਾਰ ਸਪੇਰੇ ਜੇਸੀਬੀਆਂ ਨਾਲ ਉਹ ਪਰੇ ਟਿੱਬੇ ਲਾਏ ਪਏ ਨੇ ਜੇ ਕੇਲੀ ਕੱਢ ਕੱਢ ਇਹਨਾਂ ਨੇ। ਹੁਣ ਚੌਦਵਾਂ ਦਿਨ ਅੱਜ ਹੋ ਗਿਆ, ਕਹਿੰਦੇ ਸਾਨੂੰ ਕੇਲੀ ਕੱਢੀ ਜਾਂਦੇ ਨੂੰ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।